ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਟਰਾਲੀ ਲੈ ਕੇ ਆਏ ਆਂਗੇ, ਜਿਹਦੇ ਬਾਰੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਕਿਵੇਂ ਬਣੀ ਆ, ਕਿਹੜਾ ਕਿਹੜਾ ਮਾਲ ਲੱਗਿਆ ਤੇ ਕਿੰਨਾ ਕੁ ਵਜਨ ਹੋਇਆ ਤੇ ਕਿੰਨੇ ਕੁ ਤੱਕ ਦੀ ਬਣ ਜਾਂਦੀ ਆ ਤੇ ਕਿਹੜੀਆਂ ਕਿਹੜੀਆਂ ਟਰਾਲੀਆਂ ਇਹ ਤਿਆਰ ਕਰਕੇ ਦੇ ਦਿੰਦੇ ਨੇ। ਤੇ ਇੱਕ ਹੋਰ ਖੁਸ਼ੀ ਦੀ ਗੱਲ ਆ, ਆਪਣਾ ਇੱਕ ਹੋਰ ਚੈਨਲ ਆ ਪੁਰਾਣਾ ਜਿਹੜਾ ਉਹ ਮੋਨੋਟਾਈਜ਼ ਹੋ ਚੁੱਕਿਆ ਤੇ ਇਸ ਕਰਕੇ ਆਪਾਂ ਨੇ ਹੁਣ ਇੱਕ ਹੋਰ ਨਵਾਂ ਚੈਨਲ ਬਣਾ ਲਿਆ, ਜਿਹਤੇ ਆਪਾਂ ਅੱਜ ਦੀ ਵੀਡੀਓ ਪਾਵਾਂਗੇ। ਥੋੜਾ ਆਪਾਂ ਪਹਿਲਾਂ ਗੱਲ ਕਰ ਦਿਆਂਗੇ ਟਰਾਲੀ ਬਾਰੇ ਵੀ ਕਿਹੜਾ ਕਿਹੜਾ ਮਾਲ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਨੇ, ਠੀਕ ਹੋ ਜੀ?
ਵਧੀਆ ਵਧੀਆ।
ਤੇ ਅੱਜ ਇੱਕ ਹੋਰ ਨਵਾਂ ਤਿਆਰ ਕਰਤਾ ਹੈ ਜੀ।
ਹਾਂ ਜੀ ਹਾਂ, ਇਹ ਨਵਾਂ ਕਰਤਾ ਤਿਆਰ।
ਬਹੁਤ ਸੋਹਣਾ ਬਣਿਆ ਹੋਇਆ।
ਇਹ ਆਪਣਾ ਸਾਈਜ਼ ਬਣਾਇਆ 7।
13-7 ਸਾਈਜ਼ ਬਣਾਇਆ ਬਾਈ ਜੀ ਇਹ। ਤੇ ਸਾਈਡ ਕਿੰਨੀ ਹੈ ਇਹਦੀ, ਕਿਹੜਾ ਮਾਲ ਲੱਗਿਆ, ਸਾਰਾ ਕੁਝ ਦੱਸ ਦਿਓ ਇੱਕ ਵਾਰ।
ਤੇ ਇਹਨੂੰ ਮਾਲ ਲੱਗੇ ਜੀ ਸਾਰਾ, ਥੱਲੜਾ ਤਾਂ ਐਮਸੀ ਦੇ ਹੀ ਮਾਲ ਆ ਜੀ।
ਅੱਛਾ ਜੀ।
84 10 3 ਦੀ, ਵਿਚਲੀ 5 2.5 ਦੀ ਤੇ ਆ 2 4 2 ਦੇ ਬੱਤੇ।
4-2 ਦੇ ਬੱਤੇ ਲਾਤੇ।
ਇਹ ਐਮਸੀ ਦੇ ਨੇ ਤੇ ਆਹ ਐਂਗਲ ਆ ਜਿਹੜੀ ਇਹ ਸੇਲ ਦੀ ਆ। ਟਾਟਾ।
ਇਹ ਸੇਲ ਦੀ ਐਂਗਲ ਆ, ਲਵੇ ਆ ਕੇ ਮੋਹਰ ਦਿਖਾ ਦਿਓ ਜੀ। ਸੇਲ ਦੀ ਐਂਗਲ ਆ ਗਈ।
ਟਾਟਾ ਸੇਲ। ਹਾਂ,
ਕਈ ਬੋਲ ਕੇ ਕੁਛ ਤੇ ਲਾ ਕੁਛ ਹੋਰ ਦਿੰਦੇ ਨੇ, ਆਪਣੇ ਲਵੇ ਉਹ ਕੰਮ ਨਹੀਂ ਹੈਗਾ, ਹਨਾ ਜੀ?
ਬਿਲਕੁਲ ਬਿਲਕੁਲ।
ਆਪਾਂ ਜਿਹੜਾ ਪਹਿਲਾਂ ਕਹਿਣੇ ਆ ਲਿਖਾਈ ਵੇਲੇ ਜੋ ਵੀ ਮਾਲ ਲੱਗੂ, ਆਪਾਂ ਉਹੀ ਮਾਲ ਲਾਉਣੇ ਆ ਸਾਰਾ।
ਹਾਂ, ਬਾਕੀ ਸਾਰੀ ਡੈਕੋਰੇਸ਼ਨ ਪੂਰੀ ਵਧੀਆ, ਬਿੱਡੀ ਬੁੱਢੀ ਲਾ ਕੇ ਹਾਂ, ਤੇ ਆਹ ਰੀਲਾਂ ਕਲ ਤੋਂ ਲਾ ਸਾਰਾ ਐਨ ਪੂਰਾ ਡਿਜ਼ਾਈਨ ਦਿੰਦਾ।
ਬਿੱਡੀ ਦੇਖੋ ਕਿੰਨੀ ਸੋਹਣੀ ਬਣਾਈ ਹੈਗੀ।
ਹਾਂ, ਵਧੀਆ ਹੁੱਕ ਫਿਟਿੰਗ ਕਰਨੀ ਆ, ਸਟੈਂਡ ਵਧੀਆ ਡਹੀ ਵਾਲਾ।
ਠੀਕ ਹੈ ਜੀ। ਹਿੱਸਾ ਕਿਹੜਾ ਲਾਇਆ ਜੀ ਇਹਨੂੰ?
ਹਿੱਸਾ ਲਾਇਆ ਇਹਨੂੰ 142 mm ਵਾਲਾ।
142 mm ਦਾ ਹਿੱਸਾ ਲਾਈ, ਪੂਰਾ ਮਜ਼ਬੂਤੀ 'ਚ ਕੰਮ ਕਰਕੇ ਦਿੱਤਾ ਵੀ ਕੱਲ ਨੂੰ ਜਿੱਥੇ ਮਰਜ਼ੀ ਪਾ ਲਓ, ਟਰਾਲੀ ਦਬਣੀ ਨਹੀਂ ਆਪਣੀ, ਹਨਾ ਜੀ? ਤੇ ਆਹ ਲੌਕ ਲਾਤੇ,
ਹਾਂਜੀ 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 ਹਾਂਜੀ।
ਆਹ ਖੋਲਣ ਨੂੰ,
ਇਹ ਡਾਲਾ ਖੋਲਣ ਨੂੰ ਲੋਕ।
ਇਹ ਡਾਲਾ ਖੋਲਣ ਨੂੰ ਲੌਕ ਨੇ, ਦੇਖੋ ਵਧੀਆ ਮਜ਼ਬੂਤ ਕਲੱਚ ਲੀਵਰ ਲੌਕ ਹੈ।
ਹਾਂਜੀ ਹੂੰ।
ਆ ਦੇਖੋ ਪਿੱਛੋਂ ਕਿੰਨਾ ਡੈਕੋਰੇਟ ਕੀਤਾ।
ਬਾਕੀ ਆ ਚੈਨਰ ਐ ਪੂਰਾ ਮਜ਼ਬੂਤੀ ਨਾਲ ਐ, ਗੋਲੀਆਂ ਗੋਲੀਆਂ ਲਾ ਕੇ ਆ ਜਿਹੜੇ ਕਬਜੇ ਨੇ ਪੂਰੇ ਵਧੀਆ ਲਾਏ ਨੇ, ਹੁੱਕ ਮਗਰ ਟਰਾਲੀ ਪਾਉਣ ਵਾਸਤੇ, ਬੈਂਪਰ ਬੁੰਪਰ ਪੂਰੀ ਸ਼ਾਨ।
ਇਹ ਦੋ ਪਾਸੇ ਖੁੱਲਦੀ ਕਰੀ ਆ ਟਰਾਲੀ, ਹੈ ਜੀ?
ਹਾਂਜੀ ਹਾਂਜੀ
ਇੱਕ ਸਾਈਡ ਨੂੰ ਇੱਕ ਥੱਲੇ ਨੂੰ ਟਰਾਲੀ ਖੁੱਲਦੀ ਕਰੀ।
ਹਾਂ, ਇੱਕ ਆ ਇਧਰੋਂ ਸਾਈਡ ਤੇ ਆ ਕੇ ਲੱਗ ਜੂ, ਨਾਲ ਇੱਕ ਤਾਹਾਂ ਤੋਂ ਥੱਲੇ ਨੂੰ।
ਹਾਂਜੀ, ਤਾਹਾਂ ਤੋਂ ਥੱਲੇ ਨੂੰ ਖੁੱਲਦੀ ਕਰੀ ਆ।
ਹੂੰ।
ਬਾਈ ਜੀ ਆਹ ਨੰਬਰ ਦਿੱਤੇ ਹੋਏ ਨੇ ਆਪਣੇ ਮਿਸਤਰੀ ਉਹਨਾਂ ਦੇ, ਜਿਹੜਾ ਮਰਜ਼ੀ ਜਦੋਂ ਮਰਜ਼ੀ ਕਾਲ ਕਰੋ, ਜਦੋਂ ਮਰਜ਼ੀ ਜਿਹੜੀ ਮਰਜ਼ੀ ਇਨਫੋਰਮੇਸ਼ਨ ਲੈ ਲਓ। ਤੇ ਇੱਕ ਹੋਰ ਗੱਲ ਪੁੱਛਣੀ ਸੀ ਵੀ ਤੁਸੀਂ ਟਰਾਲੀ ਕਿੰਨੇ ਕੁ ਟਾਈਮ 'ਚ ਤਿਆਰ ਕਰਕੇ ਦੇ ਦਿੰਦੇ ਹੋ?
ਹਾਂਜੀ ਹਾਂਜੀ। ਅਸੀਂ ਵੱਧ ਤੋਂ ਵੱਧ ਮਹੀਨੇ ਦਾ ਟਾਈਮ ਲੈਂਦੇ ਜੀ ਇੱਕ।
ਮਹੀਨੇ ਦਾ ਟਾਈਮ ਲੈਂਦੇ ਹੋ?
ਹਾਂ, ਪਹਿਲਾਂ ਬੁਕਿੰਗ ਵਾਲੀਆਂ ਲਿਕੜ ਜਾਂਦੀਆਂ, ਉਹਦੇ ਹਿਸਾਬ ਨਾਲ ਫਿਰ ਟਾਈਮ ਦੇਈਦਾ।
ਪਹਿਲਾਂ ਬੁਕਿੰਗਾਂ ਚੱਲਦੀਆਂ ਨੇ ਸਾਰੀਆਂ।
ਜੇ ਘੱਟ ਟਾਈਮ ਹੈਗਾ ਮੂਹਰੇ ਤਾਂ ਘੱਟ ਦੇ ਦਈਦਾ ਅਗਲੇ ਨੂੰ।
ਜੇ ਬਾਈ ਜੀ ਤੁਸੀਂ ਵੀ ਟਰਾਲੀ ਤਿਆਰ ਕਰਾਉਣੀ ਆ ਤਾਂ ਤੁਹਾਨੂੰ ਮਹੀਨਾ ਪਹਿਲਾਂ ਕਾਲ ਕਰਨੀ ਹੀ ਪੈਣੀ ਆ, ਤੇ ਇਹਨਾਂ ਨੰਬਰਾਂ ਤੇ ਫੋਨ ਕਰ ਲਓ।
ਤੇ ਹੁਣ ਆਪਾਂ ਤੁਹਾਨੂੰ ਸਾਈਡਾਂ ਤੋਂ ਦਿਖਾਉਣੇ ਆਗੇ। ਇਹ ਟਾਇਰ ਜੀ ਫਿਰ ਇਹਨਾਂ ਦੇ ਆਪਦੇ ਹੁੰਦੇ ਨੇ ਜੀ ਸਾਰੇ?
ਹਾਂ, ਟਾਇਰ ਜਿੰਨੇ ਵਾਲੇ ਅਗਲੇ ਨੇ ਲੈਣੇ ਨੇ, ਓਨੇ ਵਾਲੇ ਲੈ ਆਉਂਦਾ ਜੀ।
ਅੱਛਾ, ਉਹ ਅਗਲੇ ਦੀ ਚਿੰਤਾ।
ਹਾਂ, ਆਪਣਾ ਕੱਲਾ ਲੋਹਾ ਲੋਹਾ ਹੁੰਦਾ ਜੀ, ਬਾਕੀ ਕੰਪਲੀਟ ਹੁੰਦੀ ਹੈ ਟਰਾਲੀ। ਜਾਲੀ ਵੀ ਲਵਾਉਣੀ ਆ, ਜਾਲੀ ਵੀ ਲੱਗ ਜਾਂਦੀ ਹੈ।
ਠੀਕ ਹੈ ਜੀ।
ਬੈੱਡ ਪਲਾਜ਼ਮਾ ਵੀ ਲੱਗ ਜਾਂਦਾ, ਉਹੋ ਜਿਹੇ ਰੇਟ ਹੋ ਜਾਂਦੇ ਨੇ ਜਾਇਜ਼, ਅਗਲਾ ਕੰਮ ਕਰਾਉਂਦਾ ਜੀ।
ਜੇ ਕੋਈ ਵੀ ਅੱਖਰ ਕਢਵਾਉਣਾ ਹੋਵੇ, ਸਾਰਾ ਕੁਝ ਲਾ ਦਿੰਦੇ ਹੋ, ਕੋਈ ਵੀ ਅੱਖਰ ਕੱਢ ਕੇ?
ਹਾਂ ਹਾਂ, ਉਹ ਤਾਂ
ਜਿਵੇਂ ਬੈੱਡ ਤੇ ਲਿਖਾਉਂਦੇ ਨੇ ਲੋਕ ਚੀਮਾ ਫਾਰਮ ਵਗੈਰਾ ਸਾਰਾ ਕੁਝ।
ਫਿਰ ਉਹੋ ਜਿਹਾ ਉਹਨਾਂ ਨੂੰ ਲੱਗ ਜਾਂਦਾ ਜੀ ਖਰਚ।
ਲੇਜ਼ਰ ਕਟਿੰਗ ਕਰਕੇ ਲਾ ਦਿੰਦੇ ਹੋ ਸਾਰਾ ਕੁਝ।
ਹਾਂ, ਖਰਚਾ।
ਤੇ ਇੱਕ ਇਹਦੇ ਜੈਕ ਬਾਰੇ ਦੱਸੋ ਜੀ ਆਪਾਂ ਨੂੰ, ਕਿਹੜਾ ਜੈਕ ਲਾਇਆ ਹੈਗਾ?
ਜੈਕ ਇਹਦੇ ਲਾਇਆ ਜੀ 35 ਟਨ ਵਾਲਾ, ਹੈਵੀ ਡਿਊਟੀ ਜੈਕ ਆ, ਤਿੰਨ ਸਟੇਡ ਆ ਇਹ, ਤਿੰਨ ਵਾਰੀ ਲਿਕੜਦਾ ਇਹ।
ਭਾਈ। ਅੱਛਾ ਜੀ, ਵੀ ਤਿੰਨ ਵਾਰ ਉੱਪਰ ਨੂੰ ਟਰਾਲੀ ਖੁੱਲਦੀ ਆ।
ਹਾਂ ਹਾਂ, ਪੂਰੀ ਐ ਸਿੱਧੀ ਕਰ ਦੂ ਟਰਾਲੀ ਨੂੰ।
ਠੀਕ ਹੈ ਜੀ, ਆਪਾਂ ਬਾਕੀ ਵੀਡੀਓ ਦੇ ਵਿੱਚ ਵੀ ਲਾ ਦਾਂਗੇ ਟਰਾਲੀ ਖੁੱਲਦੀ ਵੀ ਕਿੰਨੀ ਕੁ ਟਰਾਲੀ ਖੁੱਲਦੀ ਹੈਗੀ ਹਨਾ।
ਹਾਂ ਹਾਂ,
ਆਪਾਂ ਨੇ ਪਹਿਲਾਂ ਵੀਡੀਓ ਬਣਾ ਲਈ ਸੀਗੀ। ਤੇ ਆਹ ਲੌਕ ਲਾਤਾ ਮੂਹਰੇ ਹੈ ਜੀ।
ਪੂਰੇ ਪੌੜੀਏ। ਹਾਂਜੀ ਹਾਂਜੀ,
ਇਹ ਕਿਸ ਚੀਜ਼ ਵਾਸਤੇ ਹੁੰਦਾ ਜੀ ਇਹ?
ਇਹ ਭਰੀ ਹੋਈ ਟਰਾਲੀ ਜਦੋਂ ਲਿਜਾਂਦੇ ਨੇ ਫਿਰ ਅਗਲਾ ਲਾ ਲੈਂਦਾ, ਜਦੋਂ ਚੱਕਦੇ ਨੇ ਫਿਰ ਖੋਲ ਦਿੰਦੇ।
ਇਹਦੇ ਨਾਲ ਬੁੜਕਦੀ ਨਹੀਂ ਹੈਗੀ ਹਨਾ ਜੀ ਟਰਾਲੀ?
ਹਾਂ, ਘੱਟ ਬੁੜਕਦੀ ਹੈ, ਬਿਲਕੁਲ ਬਿਲਕੁਲ ਘੱਟ ਬੁੜਕਦੀ ਹੈ ਜੀ।
ਇਹਦੇ ਨਾਲ ਘੱਟ ਬੁੜਕਦੀ ਆ ਟਰਾਲੀ।
ਚੀਜ਼ ਸ਼ਾਨਦਾਰ ਆ।
ਤੇ ਦੇਖੋ ਤੁਸੀਂ ਟਰਾਲੀ ਤੇ ਰੰਗ ਕਿੰਨਾ ਸੋਹਣਾ ਹੋਇਆ ਹੋਇਆ, ਪੂਰੀ ਖੜੀ ਜੱਚਦੀ ਆ ਟਰਾਲੀ। ਤੇ ਜਾਣੀ ਕਿੱਥੇ ਜੀ ਟਰਾਲੀ ਅੱਜ ਇਹ ਆਪਣੀ?
ਇਹ ਲੁਧਿਆਣੇ ਲਵੇ ਜਾਣੀ ਹੈ ਜੀ,
ਫਿਲੌਰ ਜਾਣੀ ਹੈ ਜੀ ਇਹ ਟਰਾਲੀ ਆਪਣੀ।
ਫਲੋ।
ਤੇ ਜੇ ਤੁਸੀਂ ਵੀ ਟਰਾਲੀ ਬਣਾਉਣੀ ਆ ਤਾਂ ਮਹੀਨੇ ਪਹਿਲਾਂ ਤੁਹਾਨੂੰ ਕਾਲ ਕਰਨੀ ਪੈਣੀ ਹੈਗੀ।
ਪੈਪ।
ਦੇਖੋ ਜੀ ਮੋਹਰ ਦੇਖੋ, ਵਧੀਆ ਕੰਪਨੀ ਦੇ ਪਾਈਪ ਲਾਏ ਜਾਂਦੇ ਨੇ, ਜਿਹੜਾ ਕਿਹਾ ਜਾਂਦਾ ਪਹਿਲਾਂ ਉਹੀ ਕੰਪਨੀ ਦਾ ਮਾਲ ਲਾ ਕੇ ਦਿੱਤਾ ਜਾਂਦਾ। ਇਹ ਨਹੀਂ ਕਿ ਬੋਲ ਕੇ ਕੁਛ ਤੇ ਆਪਾਂ ਲਾ ਕੁਛ ਹੋਰ ਦਿੰਨੇ ਆਗੇ। ਤੇ ਹੈਵੀ ਡਿਊਟੀ ਜੈਕ ਲਾਇਆ, ਐਨ ਪੂਰਾ ਵਧੀਆ ਕੰਮ ਕਰਕੇ ਦਿੱਤਾਗਾ। ਜੇ ਤੁਹਾਨੂੰ ਬਾਕੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।